ਸੁਣਿਆ। ਨਾਮ ਦੇ ਸੁਣਨੇ ਕਰਕੇ ਬੰਦੇ ਦੇ ਅੰਦਰ ਸਤ, ਸੰਤੋਖ, ਗਿਆਨ, ਦਇਆ, ਧਰਮ, ਵਿਚਾਰ, ਖਿਮਾ, ਧੀਰਜ, ਸਾਰੇ ਗੁਣ ਜਿਹੜੇ ਨੇ ਨਾਮ ਦੇ ਬੂਟੇ ਨੂੰ ਲੱਗਦੇ ਨੇ। ਇੱਥੇ ਦੁਨੀਆ 'ਚ ਆਪਾਂ ਅੱਡ ਅੱਡ ਬੂਟੇ ਬੀਜਦੇ ਆਂ, ਅੰਬ ਦਾ ਵੱਖਰਾ, ਆੜੂ ਦਾ ਵੱਖਰਾ, ਅਨਾਰ ਦਾ ਵੱਖਰਾ, ਪਰ ਇਹ ਨਾਮ ਦੇ ਬੂਟੇ ਨੂੰ ਸਾਰੇ ਗੁਣ ਇਕੱਠੇ ਹੀ ਲੱਗ ਜਾਂਦੇ ਨੇ। ਜਿੱਥੇ ਨਾਮ ਆ ਜੇ ਉੱਥੇ ਸੁਤੇ ਸਿੱਧੀ ਬੰਦਾ ਆਪਣੇ ਆਪ ਹੀ ਸਤ ਪ੍ਰਤੱਗੀ ਹੋ ਜਾਂਦਾ, ਸੰਤੋਖੀ ਹੋ ਜਾਂਦਾ, ਗਿਆਨਵਾਨ ਹੋ ਜਾਂਦਾ। ਸਿਰਫ ਨਾਮ ਨੂੰ ਸੁਣਨਾ ਹੈ ਬਸ, ਨਾਮ ਦੇ ਸੁਣਨ ਨਾਲ ਹੀ ਇੰਨੀਆਂ ਚੀਜ਼ਾਂ ਹਿਰਦੇ 'ਚ ਪ੍ਰਗਟ ਹੋ ਜਾਂਦੀਆਂ। ਜੇ ਸਤ ਰੱਖਣ ਵਾਲਿਆਂ ਨੂੰ ਪੁੱਛੇ ਤੈਨੂੰ ਸਤ ਕਿੱਥੋਂ ਮਿਲਿਆ, ਉਹ ਕਹਿੰਦਾ ਭਈ ਮੈਂ ਸਰਵਣ ਕੀਤਾ, katha, kirtan, ਨਾਮ, ਤਾਂ ਮੈਨੂੰ ਸਤ ਮਿਲਿਆ। ਸੋ ਬਾਬਾ ਦੀਪ ਸਿੰਘ ਜੀ ਜਤੀ ਸਤੀ ਸੰਤੋਖੀ giani ਮਹਾਂਪੁਰਸ਼, ਸਤ ਰੱਖਣ ਵਾਲੇ। ਜਦ 30,000 ਲੜਕੀਆਂ ਛੁਡਾ ਲਈਆਂ, ਫਿਰ ਅਖੀਰ ਤੇ ਜਾ ਕੇ ਚੰਬੇ ਵਾਲੇ ਰਾਜੇ ਦੀ ਦੋਹਤੀ, ਸੋ ਜਿਹੜੀ ਅਤਿਅੰਤ ਹੀ ਪਦਮਣੀ ਸੀ, ਬਹੁਤ ਸੁੰਦਰ ਸੀ। singh ਕਹਿੰਦੇ ਬਾਬਾ ਜੀ ਇਹਨੂੰ ਤਾਂ ਤੁਸੀਂ ਛੱਡ ਕੇ ਆਓ, ਨਹੀਂ ਜਾਣੀ ਕਿਸੇ ਦਾ ਮਨ ਡੋਲ ਜਾਏ। ਬਾਬਾ ਜੀ ਕਹਿੰਦੇ ਮੈਂ ਛੱਡ ਤਾਂ ਆਵਾਂਗਾ, ਪਰ 5 singh ਨਾਲ ਲੈ ਕੇ ਜਾਵਾਂਗਾ। ਜੇ ਬੰਦੇ ਦੇ ਮਨ 'ਚ ਬੇਈਮਾਨੀ ਹੋਵੇ ਨਾ, ਉਹ ਕਹਿੰਦਾ ਕੋਈ ਨਹੀਂ ਮੈਂ ਇਕੱਲਾ ਹੀ ਛੱਡ ਆਉਂਗਾ। ਪਰ ਇਹ ਜਤੀ ਸਤੀ ਸੰਤੋਖੀਆਂ ਦੀ ਵਾਰਤਾਲਾਪ ਹੈ ਵੀ ਜਿਹੜੀ ਆਪਾਂ ਨੇ ਗ੍ਰਹਿਣ ਕਰਨੀ ਸੁਣ ਕੇ। ਕਹਿੰਦੇ ਨਹੀਂ ਭਾਈ, 5 singh ਮੇਰੇ ਨਾਲ ਜਾਣਗੇ, ਕਿਉਂਕਿ ਗੁਰੂ ਨੇ ਕਿਹਾ 5 singh ਕਿਲਾ ਹੁੰਦਾ, ਮੈਂ ਕਿਲੇ ਵਿੱਚ ਰਹਿ ਕੇ ਜਾਊਂਗਾ। ਸਤ ਰੱਖਿਆ ਉਹਨਾਂ ਨੇ। ਪੁਰਾਣਿਆਂ ਵਿੱਚੋਂ ਸੰਤੋਖ ਰੱਖਿਆ ਚੁਣਕ ਰਿਸ਼ੀ ਨੇ, ਪਰਮੇਸ਼ਰ ਨੇ ਉਹਨੂੰ ਪਰਖਿਆ। 7 ਦਿਨ ਦਾ ਭੁੱਖਾ, ਇਸਤਰੀ ਸਮੇਤ ਲੜਕੀ ਨਾਲ ਹੈ, ਥੋੜੇ ਜਿਹੇ ਚੌਲ ਮਿਲੇ, ਕੁੰਡਾ ਸੋਟਾ ਲੈ ਕੇ ਉਹ ਚੌਲ ਰਗੜੇ ਚੰਗੀ ਤਰ੍ਹਾਂ, ਵਿੱਚ ਪਾਣੀ ਪਾਇਆ, ਸ਼ੱਕਰ ਪਾਈ, ਸ਼ਰਦਾਈ ਜੀ ਬਣਾ ਕੇ 4 ਬਾਟੇ ਤਿਆਰ ਕਰਕੇ ਪੀਣ ਲੱਗੇ। ਇੱਕ ਬਾਟਾ ਪਰਮੇਸ਼ਰ ਦੇ ਨਾਮ ਦਾ ਕੱਢਤਾ, 3 ਆਪ ਪੀਣ ਲੱਗੇ। ਪਰਮੇਸ਼ਰ ਨੇ ਸੋਚਿਆ ਪਰਖ ਲਈਏ ਵੀ, ਸੰਤੋਖੀ ਤਾਂ ਬੜਾ ਸੁਣਿਆ ਇਹਨੂੰ। ਪਰਖ ਲੈਣ ਵਾਸਤੇ ਜਦੋਂ ਆਏ, ਬ੍ਰਾਹਮਣ ਦਾ ਰੂਪ ਧਾਰਿਆ, ਕਹਿੰਦੇ ਬਈ ਕੁਛ ਖਾਣ ਨੂੰ ਮਿਲੇਗਾ? ਕਹਿੰਦੇ ਆ ਇੱਕ ਬਾਟਾ ਪਰਮੇਸ਼ਰ ਦੇ ਨਾਮ ਦਾ ਕੱਢਿਆ, ਲੈ ਲਓ। ਪੀ ਕੇ ਕਹਿੰਦੇ ਮੈਂ ਅਸਲ 'ਚ ਨਾ ਕਈ ਦਿਨ ਦਾ ਭੁੱਖਾ, ਇਹਦੇ ਨਾਲ ਤਾਂ ਮੇਰੀ ਜਾੜ ਵੀ ਗਿੱਲੀ ਨਹੀਂ ਹੋਈ, ਹੋਰ ਦਿਓ। ਚੁਣਕ ਰਿਸ਼ੀ ਨੇ ਫਿਰ ਆਪਣੇ ਵਾਲਾ ਬਾਟਾ ਦੇ ਦਿੱਤਾ, ਚਲੋ ਮੈਂ ਫਿਰ ਹੋਰ ਪੀ ਲਾਂ ਕਿਤੋਂ। ਕਹਿੰਦਾ ਜੀ ਮੇਰੇ ਤਾਂ ਹਲੇ ਤ੍ਰਿਪਤੀ ਨਹੀਂ ਹੋਈ। ਫਿਰ ਉਹਦੀ ਇਸਤਰੀ ਕਹਿੰਦੀ ਚਲੋ ਮੇਰੇ ਵਾਲਾ ਬਾਟਾ ਪੀ ਲਓ।
ਕਹਿੰਦਾ ਵੀ ਰੱਜ ਜਿਹਾ ਮਾੜਾ ਜਿਹਾ ਆਇਆ ਜਾਂ ਆਹ ਜਿਹੜਾ ਬਾਟਾ ਇੱਕ ਹੋਰ ਪਿਆ ਇਹ ਵੀ ਮੈਨੂੰ ਦੇ ਦਿੰਦੇ। ਉਹ ਉਹਨਾਂ ਦੀ ਲੜਕੀ ਦਾ ਸੀ। ਕਹਿੰਦੇ ਚਲੋ ਇਹ ਵੀ ਪੀ ਲਓ। ਜਦੋਂ ਪੀ ਲਿਆ ਤਾਂ ਪਰਮੇਸ਼ਰ ਕਹਿਣ ਲੱਗੇ ਵੀ ਹੁਣ ਤੂੰ ਕੀ ਕਰੇਗਾ, ਕਿੱਥੋਂ ਲਏਗਾ, ਕਿੱਥੋਂ ਖਾਏਗਾ? ਤਾਂ ਚੁਣਕ ਰਿਸ਼ੀ ਕਹਿਣ ਲੱਗਿਆ ਮੈਨੂੰ ਆਪੇ ਪਰਮੇਸ਼ਰ ਦੇਵੇਗਾ। ਜਦੋਂ ਇੰਨੀ ਗੱਲ ਦੇਖੀ ਕਿ ਇੰਨਾ ਵਿਸ਼ਵਾਸ ਇਸ ਬੰਦੇ ਦਾ, ਉਹ ਪਰਮੇਸ਼ਰ ਨੇ 7 ਦਿਨ ਭੁੱਖਾ ਆਪ ਹੀ ਰੱਖਿਆ ਸੀ ਉਹਨੂੰ। ਵੀ ਐਵੇਂ ਆਪਣੇ ਆਪ ਨੂੰ ਕਈ ਭਗਤ ਕਹਾਉਣ ਲੱਗ ਜਾਂਦੇ ਆ, ਕੋਈ ਸੰਤੋਖੀ ਕਹਾਉਣ ਲੱਗ ਜਾਂਦਾ। ਦੇਖੀਏ ਤਾਂ ਸਹੀ ਕਿੰਨਾ ਕੁ ਸੰਤੋਖੀ ਹੈ। ਜਦੋਂ ਜਾ ਕੇ ਪਰਮੇਸ਼ਰ ਨੇ ਪੁੱਛਿਆ, ਕਹਿੰਦੇ ਮੈਨੂੰ ਆਪੇ ਵਾਹਿਗੁਰੂ ਹੋਰ ਦੇਵੇਗਾ, ਪਰਮੇਸ਼ਰ ਦੇਵੇਗਾ। ਪਰਮੇਸ਼ਰ ਖੁਸ਼ ਹੋ ਕੇ ਪ੍ਰਗਟ ਹੋ ਗਏ। ਫਿਰ ਉਹਨੂੰ ਗਲ ਨਾਲ ਲਾ ਲਿਆ, ਧੰਨ ਹੈ ਚੁਣਕ ਰਿਸ਼ੀ, ਤੂੰ ਬੜਾ ਸੰਤੋਖੀ, ਮੈਂ ਤੈਨੂੰ ਸੁਣਿਆ ਸੀ ਤੇਰਾ ਨਾਮ ਵੀ ਬੜਾ ਸੰਤੋਖੀ ਹੈ। ਜੇ ਚੁਣਕ ਰਿਸ਼ੀ ਨੂੰ ਵੀ ਪੁੱਛੀਏ ਤੁਹਾਨੂੰ ਸੰਤੋਖ ਕਿੱਥੋਂ ਮਿਲਿਆ, ਤਾਂ ਉਹ ਵੀ ਕਹੇਗਾ ਸੁਣਿਆ, ਮੈਂ ਵੀ ਨਾਮ ਨੂੰ ਹੀ ਸੁਣਿਆ ਭਰਾਵੋ, ਨਾਮ ਸੁਣ ਕੇ ਮੇਰੇ ਹਿਰਦੇ 'ਚ ਸੰਤੋਖ ਆ ਗਿਆ। ਗਿਆਨ, ਹੁਣ ਗਿਆਨ ਦੀ ਪ੍ਰਾਪਤੀ ਵਾਲਿਆਂ ਨੂੰ ਪੁੱਛੀਏ, ਬ੍ਰਹਮ ਗਿਆਨੀਆਂ ਨੂੰ ਪੁੱਛੀਏ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿੰਨੀ ਗੁਣੀ। ਸੁਹਾਗਣੀਆਂ ਕੋਲ ਚੱਲੀਏ, ਬ੍ਰਹਮ ਗਿਆਨੀਆਂ ਕੋਲ ਚੱਲੀਏ, ਤੁਹਾਨੂੰ ਗਿਆਨ ਕਿੱਥੋਂ ਹੋਇਆ? ਕਹਿੰਦੇ ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ, ਬਸ ਮੈਂ ਤਾਂ ਵਾਹਿਗੁਰੂ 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 ਕਰਦਾ ਸੀ ਬੈਠਾ, ਆਪੇ ਗਿਆਨ ਹੋ ਗਿਆ। ਨਾਮ ਨੇ ਆਪੇ ਗਿਆਨ ਦੇਣਾ ਹੁੰਦਾ, ਸਿਰਫ ਆਪਣਾ ਕੰਮ ਹੈ ਵਾਹਿਗੁਰੂ ਕਹਿਣਾ, ਕੰਨਾਂ ਨਾਲ ਸੁਣਨਾ, ਸੁਣਦਿਆਂ ਸੁਣਦਿਆਂ ਆਪਣੇ ਆਪ ਹੀ ਗਿਆਨ। ਇਹ ਮੈਂ ਪਹਿਲੀ ਵਾਰੀ ਹੀ ਪੜ੍ਹਿਆ ਕਿ ਮਹਾਰਾਜ ਨੌਵੇਂ ਪਾਤਸ਼ਾਹ ਨੇ ਉਦੋਂ ਅਖੰਡ ਪਾਠ ਕਰਾਇਆ ਸੀ, ਜਿਹੜਾ ਸਰੂਪ ਮਹਾਰਾਜ ਦੇ ਨਾਲ ਸੀ ਨਾ, ਉਦੋਂ ਮਹਾਰਾਜ ਨੇ ਅਖੰਡ ਪਾਠ ਦਸਵੇਂ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੇ ਸੰਬੰਧ ਵਿੱਚ ਹੀ ਕਰਾਇਆ ਸੀ ਗਊ ਘਾਟ ਗੁਰਦੁਆਰੇ। ਉਦੋਂ ਮਹਾਰਾਜ ਦੇ ਕੋਲੇ ਸੰਗਤ ਨੇ ਇਹ ਸ਼ਿਕਾਇਤ ਕੀਤੀ ਸੀ, ਇਹ ਜਿਹੜਾ ਸੇਠ ਜਗਤਮਲ ਤੁਹਾਡਾ, ਤੁਸੀਂ ਕਹਿੰਦੇ ਬੜਾ ਵੱਡਾ ਗੁਰਸਿੱਖ ਹੈ, ਕਈ ਸੰਗਤਾਂ ਕਹਿੰਦੀਆਂ ਅਸੀਂ ਇਹਨੂੰ ਇਸ਼ਨਾਨ ਕਰਦੇ ਨੂੰ ਨਹੀਂ ਦੇਖਿਆ, ਇਹ ਕਾਹਦਾ ਸਿੱਖ ਹੈ? ਮਹਾਰਾਜ ਕਹਿੰਦੇ ਕੋਈ ਨਹੀਂ, ਇਸ਼ਨਾਨ ਕਰਦੇ ਵੀ ਦੇਖ ਲਾਂਗੇ। ਉੱਥੇ ਸਤਿਗੁਰੂ ਨੇ ਰੈਣ ਸਬਾਈ kirtan ਰੱਖਤਾ, ਰਾਤ ਸਾਰੀ ਰਾਤ ਭਾਈ kirtan ਹੋਵੇਗਾ। ਸਾਰੀ ਰਾਤ kirtan ਹੁੰਦਾ ਰਿਹਾ, ਨਾਮ ਅਭਿਆਸ ਚੱਲਦਾ ਰਿਹਾ। ਸਤਿਗੁਰੂ ਕਹਿੰਦੇ ਲਓ ਭਾਈ ਜਗਤਮਲ ਤੇ ਨਿਗਾਹ ਰੱਖਿਓ ਹੁਣ, ਇਹ ਕਦੋਂ ਇਸ਼ਨਾਨ ਕਰਦਾ।
ਰਾਤ ਨੂੰ ਦੇਖਿਆ ਸੰਗਤ ਵਿੱਚੋਂ ਉੱਠ ਕੇ ਜਗਤ ਮੱਲ ਚਲਿਆ ਗਿਆ ਇੱਕ ਪਾਸੇ, ਇੱਕ ਬੱਚਾ ਬਣਿਆ ਹੋਇਆ ਸੀ, ਕੱਪੜੇ ਉਤਾਰ ਕੇ ਉਹ 'ਚ ਬੈਠ ਗਿਆ। ਇੱਕ ਕਾਲੇ ਰੰਗ ਦੀ ਗਊ ਆਈ, ਉਹਨੇ ਮੂੰਹ ਖੋਲ੍ਹਿਆ ਆਪਣਾ, ਉਹਦੇ ਵਿੱਚੋਂ ਜਿਵੇਂ ਕਾਫੀ ਮੋਟੀ ਧਾਰ ਪਾਣੀ ਦੀ ਪਈ, ਉਹਦੇ ਉੱਤੇ ਇਸ਼ਨਾਨ ਕਰ ਲਿਆ। ਜਿਹੜਾ ਪਾਣੀ ਡੁੱਲਿਆ ਸੀ ਉਹਦੇ 'ਚ ਉਹ ਗਊ ਲਿਟਣ ਲੱਗ ਪਈ, ਉਹ ਚਿੱਟੇ ਰੰਗ ਦੀ ਹੋ ਗਈ ਕਾਲੇ ਤੋਂ। ਜਦ ਉਹ ਚੱਲੀ ਗਊ ਤਾਂ ਗੁਰਸਿੱਖਾਂ ਨੇ ਅੱਗਿਓਂ ਦੋ ਜਣਿਆਂ ਦੀ ਜਿਹੜੀ ਪਹਿਰਾ ਲੱਗਿਆ ਜਾ ਕੇ ਗਊ ਨੂੰ ਪੁੱਛਿਆ, ਤੂੰ ਕੌਣ ਹੈ, ਸੱਚ ਦੱਸ। ਉਹ ਆਪਣੇ ਅਸਲੀ ਰੂਪ ਵਿੱਚ ਆ ਗਈ। ਅਸਲੀ ਰੂਪ ਵਿੱਚ ਆ ਕੇ ਕਹਿੰਦੀ, ਮੇਰਾ ਨਾਮ ਗੰਗਾ ਹੈ। ਲੋਕ ਗੰਗਾ ਤੇ ਨਹਾਉਣ ਜਾਂਦੇ ਨੇ, ਪਰ ਮੈਂ ਗੁਰਸਿੱਖਾਂ ਦੇ ਇਸ਼ਨਾਨ ਕੀਤੇ ਹੋਏ ਜਲ ਦੇ ਵਿੱਚ ਇਸ਼ਨਾਨ ਕਰਕੇ ਆਪਣੇ ਪਾਪ ਲਾਹੁੰਦੀ ਹਾਂ। ਆਖੋ ਸਤਨਾਮ ਸ੍ਰੀ। ਦੇਖੋ ਉਹ ਕਹਿੰਦੀ ਜਿੱਥੇ ਸੰਗਤ ਇਸ਼ਨਾਨ ਕਰਦੀ ਹੈ ਉਹ ਥਾਂ ਦਾ ਜਿਹੜਾ ਡੁੱਲਿਆ ਹੋਇਆ ਪਾਣੀ ਹੈ ਉਹ ਪਾਣੀ ਮੇਰੀ ਮੈਲ ਲਾਹੁੰਦਾ ਹੈ। ਪਰ ਆਪਾਂ ਨੂੰ ਯਕੀਨ ਨਹੀਂ ਆਉਂਦਾ, ਦੇਖ ਲਓ ਉਹਨਾਂ ਨੂੰ ਯਕੀਨ ਹੈ ਇਹਨਾਂ। ਜਦ ਉਹਨਾਂ ਨੇ ਪੁੱਛਿਆ ਬੜੇ ਹੈਰਾਨ ਹੋਏ ਮਹਾਰਾਜ। ਫਿਰ ਮਹਾਰਾਜ ਨੌਵੇਂ ਪਾਤਸ਼ਾਹ ਕੋਲ ਆ ਕੇ ਕਹਿੰਦੇ, ਮਹਾਰਾਜ ਅਸੀਂ ਤਾਂ ਸੋਚਿਆ 2 ਵਜੇ ਉੱਠਦਾ ਹੋਣਾ, ਇਹ ਤਾਂ ਰਾਤ 12 ਵੱਜ ਕੇ ਬਸ ਕੁਝ ਮਿੰਟ ਹੀ ਉੱਤੇ ਹੋਏ ਸੀ, ਇਹ ਤਾਂ 12 ਵਜੇ ਨਹਾ ਲੈਂਦਾ। ਮਹਾਰਾਜ ਕਹਿੰਦੇ ਫਿਰ ਇਸ ਕਰਕੇ ਤੁਹਾਨੂੰ ਦਿਖਾਇਆ ਸੀ ਵੀ ਇਹ ਸਾਡਾ ਬ੍ਰਹਮ giani ਗੁਰਸਿੱਖ ਹੈ, ਇਹਦਾ ਕਿਸੇ ਨੂੰ ਪਤਾ ਨਹੀਂ ਇਹਦੇ ਅੰਦਰ ਬ੍ਰਹਮ ਗਿਆਨ ਹੈ। ਉਹ ਕੀ ਕਰਦਾ ਸੀ ਵੀ ਦੇਸੀ ਘਿਓ, ਹਲਵਾਈ ਸੀ ਉਹ, ਦੇਸੀ ਘਿਓ ਲੈ ਕੇ ਉਹਦੀਆਂ ਜਲੇਬੀਆਂ ਬਣਾ ਬਣਾ ਕੇ ਸੰਗਤ ਨੂੰ ਛਕਾਉਂਦਾ। ਉਹਦਾ ਇਹੀ ਕੰਮ ਸੀ ਬਸ, ਬਣਾਈ ਜਾਣਾ ਛਕਾਈ ਜਾਣਾ, ਬਣਾਈ ਜਾਣਾ ਛਕਾਈ ਜਾਣਾ। ਉਹ ਸੰਗਤ ਨੂੰ ਜਲੇਬੀਆਂ ਹੀ ਖਵਾਈ ਜਾਂਦਾ ਸੀ। ਉਹ ਵਾਹਿਗੁਰੂ ਦੀ ਕਿਰਪਾ ਨਾਲ ਗੰਗਾ ਨੇ ਉੱਥੇ ਇਸ਼ਨਾਨ ਕਰਾਤਾ। ਜਦ ਮਾਤਾ ਨਾਨਕੀ ਜੀ ਸਮੇਤ ਨੌਵੇਂ ਪਾਤਸ਼ਾਹ ਕਾਂਸ਼ੀ ਪਹੁੰਚੇ, ਜਦ ਆਪ ਜੀ ਜਾ ਰਹੇ ਸੀ ਪਟਨਾ ਸਾਹਿਬ ਨੂੰ, ਹਲੇ ਦਸਵੇਂ ਪਾਤਸ਼ਾਹ ਦਾ ਅਵਤਾਰ ਹੋਣਾ ਸੀ। ਸੋ ਉਸ ਵਕਤ ਮਾਤਾ ਨਾਨਕੀ ਜੀ ਉਹਨਾਂ ਦਾ ਫੁਰਨਾ ਬਣ ਗਿਆ। ਨੌਵੇਂ ਪਾਤਸ਼ਾਹ ਜੀ ਦੇ ਮਾਤਾ ਜੀ ਦਾ ਕਾਫੀ ਬਿਰਧ ਸਨ। ਕਹਿੰਦੇ ਬੇਟਾ ਆਪਾਂ ਮਸਾਂ ਤਾਂ ਆਏ ਆ ਇਸ ਪਾਸੇ, ਮੇਰਾ ਇਰਾਦਾ ਮੈਂ ਗੰਗਾ ਨਹਾ ਲਵਾਂ। ਮਹਾਰਾਜ ਮੁਸਕਰਾ ਕੇ ਕਹਿੰਦੇ ਮਾਤਾ ਜੀ ਗੰਗਾ ਜੇ ਇੱਥੇ ਹੀ ਆ ਜਾਵੇ ਤੁਹਾਡਾ ਇੱਥੇ ਇਸ਼ਨਾਨ ਕਰਾ ਦੂਗੀ। ਉਸ ਵਕਤ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਥੋੜਾ ਜਿਹਾ ਬਰਛਾ ਮਾਰਿਆ ਉੱਥੇ, ਉੱਥੋਂ ਹੀ ਚਸ਼ਮਾ ਫੁੱਟ ਪਿਆ। gurudwara ਬੜਾ sikh ਸੰਗਤ ਕਾਸ਼ੀ ਚ ਪੈਂਦਾ ਹੈ, ਉੱਥੇ ਜਲ ਨਿਕਲਿਆ ਆ, ਉੱਥੇ ਹੀ ਇਸ਼ਨਾਨ ਕੀਤਾ, ਉੱਥੇ ਫਿਰ ਖੂਹ ਬਣ ਗਿਆ। ਅੱਜ ਤੱਕ ਸੰਗਤ ਉੱਥੋਂ ਚੂਲਾ ਲੈਂਦੀ।
ਮਹਾਰਾਜ ਦਸਵੇਂ ਪਾਤਸ਼ਾਹ ਨੂੰ ਸਿੰਘ ਕਹਿਣ ਲੱਗੇ ਕਿ ਤਰਬੇਣੀ ਦਾ ਇਸ਼ਨਾਨ ਕੀ ਹੁੰਦਾ? ਇਹ ਮਹਾਰਾਜ ਚੁੱਪ ਰਹੇ ਕਈ ਦਿਨ। ਜਦ ਗੁਰੂ ਕੇ ਲਾਹੌਰ ਸਤਿਗੁਰੂ ਮਹਾਰਾਜ ਦਾ ਪਹਿਲਾ ਆਨੰਦ ਕਾਰਜ ਮਾਤਾ ਜੀਤ ਕੌਰ ਨਾਲ ਹੋਣਾ ਸੀ, ਸਤਿਗੁਰੂ ਜੀ ਉੱਥੇ ਸਾਰਿਆਂ ਸਮੇਤ ਹੀ ਪਹੁੰਚੇ ਹੋਏ ਸੀ। ਮਹਾਰਾਜ ਸੱਚੇ ਪਾਤਸ਼ਾਹ ਨੂੰ ਧੋਬੀ ਲੰਘਿਆ ਜਾ ਰਿਹਾ ਸੀ ਜਿਹੜਾ ਮਹਾਰਾਜ ਦੇ ਬਸਤਰ ਧੋਂਦਾ ਸੀ। ਮਹਾਰਾਜ ਕਹਿੰਦੇ ਕਿਉਂ ਬਈ ਬਸਤਰ ਧੋਤੇ ਗਏ ਸਾਰੇ? ਕਹਿੰਦੇ ਮਹਾਰਾਜ ਬਸਤਰ ਮੈਂ ਇਧਰੋਂ ਕੱਪੜੇ ਚੱਕ ਕੇ ਉੱਧਰ ਜਾਂਦਾ ਉੱਧਰ ਜਾਂਦਾ, ਇੱਥੇ ਪਾਣੀ ਦੀ ਬੜੀ ਕਮੀ ਹੈ। ਮਹਾਰਾਜ ਜੀ ਨੇ ਜਿਹੜਾ ਬਰਛਾ ਪਕੜਿਆ ਹੋਇਆ ਸੀ ਜ਼ੋਰ ਨਾਲ ਪੱਥਰ ਵਿੱਚ ਬਰਛਾ ਗੱਡ ਦਿੱਤਾ ਆਪਣਾ, ਫਿਰ ਇੱਕੋ ਹੱਥ ਨਾਲ ਹੀ ਉੱਪਰ ਨੂੰ ਖਿੱਚ ਦਿੱਤਾ, ਉਥੋਂ ਇੱਕ ਧਾਰਾ ਵਹਿ ਤੁਰੀ। ਸੋ ਬੀਬੀ ਵੀਰੋ ਜੀ ਛੇਵੇਂ ਪਾਤਸ਼ਾਹ ਦੀ ਸੁਪੁੱਤਰੀ, ਉਹਨਾਂ ਦੇ ਪੁੱਤਰ ਅੱਗੇ ਗੁਲਾਬ ਰਾਏ ਹੁਣੀ, ਇਹ ਸਾਰੇ ਜਣੇ ਉੱਥੇ ਹੀ ਖੜੇ ਸੀ। ਪੰਜੇ ਬੜੇ ਤਕੜੇ ਯੋਧੇ ਸੀ। ਉਹਨਾਂ ਚੋਂ ਇੱਕ ਦੇ ਮਨ 'ਚ ਮਾਣ ਆ ਗਿਆ, ਇਹ ਤਾਂ ਮੈਂ ਵੀ ਕਰ ਸਕਦਾ, ਅੰਦਰ ਹੀ ਸੋਚਦਾ। ਮਹਾਰਾਜ ਨੇ ਦੂਸਰਾ ਬਰਛਾ ਮਾਰਿਆ, ਕਹਿੰਦੇ ਲੈ ਵੀ ਗੁਲਾਬ ਰਾਏ ਤੂੰ ਕੱਢ ਕੇ ਦਿਖਾ। ਉਹ ਜ਼ੋਰ ਲਾ ਲਾ ਕੇ ਹਟ ਗਿਆ, ਉਹ ਤੋਂ ਬਰਛਾ ਹੀ ਨਾ ਨਿਕਲਿਆ। ਉਹ ਮਹਾਰਾਜ ਕਹਿੰਦੇ ਬਸ ਤੂੰ ਤਾਂ ਕਹਿ ਸੀ ਇਹ ਕੰਮ ਮੈਂ ਵੈਸੇ ਹੀ ਕਰਨਾ। ਮਹਾਰਾਜ ਜੀ ਨੇ ਫੇਰ ਬਰਛਾ ਕੱਢਤਾ। ਫੇਰ ਉਹਦੇ ਹੋਰ ਭਰਾ ਦੇ ਮਨ 'ਚ ਆ ਗਿਆ ਵੀ ਮੈਂ ਕੱਢ ਦਿੰਦਾ ਇਹ ਤਾਂ। ਫਿਰ ਮਹਾਰਾਜ ਨੇ ਇੱਕ ਬਰਛਾ ਹੋਰ ਮਾਰਿਆ, ਤੂੰ ਵੀ ਕੱਢ ਕੇ ਦੇਖ ਲੈ। ਜਦੋਂ ਉਹਨੇ ਵੀ ਜ਼ੋਰ ਲਾਇਆ ਨਾ ਨਿਕਲਿਆ, ਮਹਾਰਾਜ ਨੇ ਸੁਭਾਵਕ ਹੀ ਖਿੱਚ ਦਿੱਤਾ ਬਾਹਰ ਉਹਨੂੰ। ਸਤਿਗੁਰੂ ਕਹਿੰਦੇ ਇਹ ਤਾਂ ਸਾਡਾ ਹੀ ਕੌਤਕ ਸੀ, ਅਸੀਂ ਇੱਥੇ ਤਰਬੇਣੀ ਪ੍ਰਗਟ ਕਰਨੀ ਸੀ। ਫਿਰ ਸਤਿਗੁਰੂ ਨੇ ਗੁਰੂ ਕੇ ਲਾਹੌਰ ਗੰਗਾ ਜਮਨਾ ਸਰਸਵਤੀ ਤਿੰਨੇ ਉੱਥੇ ਹੀ ਪ੍ਰਗਟ ਕਰ ਦਿੱਤੀਆਂ। ਮਤਲਬ ਕਹਿਣ ਦਾ ਕਿ ਉਹ ਬਣਾਉਣ ਵਾਲੇ ਆਪ ਹੀ ਨੇ ਸਾਰਾ ਕੁਝ। ਆਮ ਲੋਕਾਂ ਲਈ ਗੰਗਾ ਜਮਨਾ ਸਰਸਵਤੀ ਵੱਡੀਆਂ, ਪਰ ਸਤਿਗੁਰੂ ਲਈ ਨਹੀਂ। ਸਤਿਗੁਰੂ ਮਹਾਰਾਜ ਕਹਿੰਦੇ ਤੀਰਥ ਵੱਡਾ ਜਿਹੜਾ ਉਹ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਡੇ ਤੀਰਥ ਨੇ। ਫਿਰ ਇੱਕ ਸਿੰਘ ਕਹਿੰਦਾ ਮਹਾਰਾਜ, ਕਈ ਹੁੰਦੇ ਨਾ ਵਿੱਚ ਪ੍ਰੇਮੀ, ਮਹਾਰਾਜ ਹੁਣ ਇਹ ਤਾਂ ਤੁਸੀਂ ਦਿਖਾ ਤੀਆਂ ਗੰਗਾ ਜਮਨਾ ਸਰਸਵਤੀ, ਮਹਾਰਾਜ ਸਮੁੰਦਰ ਵੀ ਹੁਣ ਇੱਥੇ ਹੀ ਦਿਖਾ ਦਿਓ, ਸਮੁੰਦਰ ਨਹੀਂ ਅਸੀਂ ਕਦੇ ਦੇਖਿਆ ਸਾਰੀਆਂ ਸੰਗਤਾਂ ਨੇ। ਮਹਾਰਾਜ ਕਹਿੰਦੇ ਸਮੁੰਦਰ ਤਾਂ ਮੇਰਾ ਨੀਲਾ ਹੀ ਦਿਖਾ ਦੇਗਾ ਤੁਹਾਨੂੰ। ਇਹ ਨੀਲਿਆ ਇਹਨਾਂ ਨੂੰ ਸਮੁੰਦਰ ਦਿਖਾ ਦੇ ਬਈ। ਨੀਲੇ ਨੇ ਆਪਣੇ ਪੌੜ ਚੱਕੇ ਦੋਵੇਂ ਉੱਪਰ ਨੂੰ ਚੁੱਕ ਕੇ ਠਾਹ ਕਰਕੇ ਪੱਥਰ 'ਚ ਮਾਰੇ, ਪੱਥਰ ਭੰਨ ਦਿੱਤਾ, ਉੱਥੋਂ ਸਮੁੰਦਰ ਦਾ ਪਾਣੀ ਕੱਢ ਦਿੱਤਾ। ਔਰ ਅੱਜ ਤੱਕ ਸੰਗਤਾਂ ਜਾਓ, ਜੇ ਨਹੀਂ ਕੋਈ ਗਿਆ ਗੁਰੂ ਕੇ ਲਾਹੌਰ ਜਾ ਕੇ ਪੀ ਕੇ ਆਓ, ਦੇਖੋ ਸਮੁੰਦਰ ਦਾ ਖਾਰਾ ਪਾਣੀ ਹੈ, ਤਰਬੇਣੀ ਕੱਢੀ ਹੈ ਉੱਥੇ। ਇਹ ਤਰਬੇਣੀ ਹੁਣ ਗੁਰੂ ਘਰ ਦੀ ਤਰਬੇਣੀ ਬਣ ਗਈ। ਸੱਚੇ ਪਾਤਸ਼ਾਹ ਨੇ ਉੱਥੇ ਵਰ ਦਿੱਤਾ, ਭਾਈ ਇੱਥੇ ਇਸ਼ਨਾਨ ਕਰੋ ਸਾਰੀਆਂ ਸੰਗਤਾਂ ਆ ਕੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਨਾਮ ਦੇ ਸ਼ਰਵਣ ਕਰਕੇ ਹੀ 68 ਤੀਰਥ ਪ੍ਰਗਟ ਹੋ ਜਾਂਦੇ ਨੇ।
ਫਿਰ ਪੁਰਾਣ ਸੰਗਲੀ ਵਿੱਚ ਤਾਂ ਇਉਂ ਲਿਖਿਆ ਕਿ ਅਸਲ ਵਿੱਚ 68 ਤੀਰਥ ਆਪਣੇ ਅੰਦਰ ਹੀ ਨੇ। 68 ਤੀਰਥਾਂ ਦੇ ਪਰਦਿਆਂ ਨੂੰ ਤੋੜ ਕੇ ਜਿਹੜਾ ਅੰਮ੍ਰਿਤ ਪ੍ਰਗਟ ਹੁੰਦਾ ਹੈ, ਉਹਦੇ ਵਿੱਚ ਇਸ਼ਨਾਨ ਕਰਨਾ। ਅਸਲ ਤਾਂ 68 ਤੀਰਥ ਆਪਣੇ ਅੰਦਰ ਨੇ, ਇੱਕ ਬਾਹਰ ਵੀ ਨੇ 68 ਤੀਰਥ, ਇੱਕ 68 ਤੀਰਥ ਆਪਣੇ ਅੰਦਰ ਨੇ। ਨਾਮ ਸਰਵਣ ਕਰਕੇ 68 ਤੀਰਥਾਂ ਦੇ ਪਰਦੇ ਤੋੜ ਕੇ ਉਹ ਤੋਂ ਬਾਅਦ ਜਿਹੜਾ ਅੰਮ੍ਰਿਤ ਪ੍ਰਗਟ ਹੁੰਦਾ ਉਹਦੇ ਵਿੱਚ ਇਸ਼ਨਾਨ ਕਰਨਾ। ਸੁਣਿਆ ਪੜ੍ਹ, ਪਹਿਲਾਂ ਬੰਦਾ ਸੁਣਦਾ ਹੈ, ਫਿਰ ਪੜ੍ਹਦਾ ਹੈ। ਪਹਿਲਾਂ ਸਰਵਣ ਹੀ ਕਰਦਾ ਨਾ, ਕਿ ਪਹਿਲੀ ਕਲਾਸ ਦੂਜੀ ਕਲਾਸ ਬਾਰੇ ਸਰਵਣ ਕਰਦਾ, ਆਹ ਕਿਤਾਬ ਪੜ੍ਹਨੀ ਹੈ ਜਾਂ ਆਹ ਗ੍ਰੰਥ ਪੜ੍ਹਨਾ ਹੈ ਜਾਂ ਆਹ ਗ੍ਰੰਥ ਬੜਾ ਅੱਛਾ ਹੈ। ਸੁਣਿਆ ਕਿ ਜਪਜੀ ਸਾਹਿਬ ਦੇ ਇੰਨੇ ਪਾਠ ਕਰਨ ਨਾਲ ਵੀ ਆਹ ਪ੍ਰਾਪਤ ਹੁੰਦਾ, ਸੁਖਮਨੀ ਸਾਹਿਬ ਦੇ ਪਾਠ ਦਾ ਮਹਾਤਮ ਹੈ। ਜਦੋਂ ਸੁਣਦਾ ਤਾਂ ਪੜ੍ਹਦਾ, ਫਿਰ ਪੜ੍ਹ ਕੇ ਕੀ ਪਾਉਂਦਾ? ਮਾਣ, ਆਦਰ, ਸਤਿਕਾਰ। ਜਿੰਨੀ ਬਾਣੀ ਪੜ੍ਹਦਾ, ਜਿੰਨੇ ਗ੍ਰੰਥ ਪੜ੍ਹਦਾ, ਜਿੰਨੀ ਕਿਤਾਬਾਂ ਪੜ੍ਹਦਾ, ਫਿਰ ਮਾਣ ਆਦਰ ਮਿਲਦਾ। ਸੰਸਾਰੀ ਵਿੱਦਿਆ ਪੜ੍ਹਨ ਨਾਲ ਸੰਸਾਰ ਵਿੱਚ ਮਾਣ ਆਦਰ ਮਿਲਦਾ ਤੇ gurbani ਪੜ੍ਹਨ ਨਾਲ ਲੋਕ ਤੇ ਪਰਲੋਕ ਵਿੱਚ ਮਾਣ ਆਦਰ ਮਿਲਦਾ। ਮਹਾਰਾਜ ਕਹਿੰਦੇ ਨਾਮ ਦੇ ਸ਼ਰਵਣ ਕਰਨੇ ਕਰਕੇ ਹੀ ਪੜ੍ਹ ਪੜ੍ਹ ਪਾਵ ਹੈ ਮਾਨ, ਪੜ੍ਹ ਪੜ੍ਹ ਕੇ ਬਾਣੀ ਨੂੰ ਮਾਣ ਆਦਰ ਪ੍ਰਾਪਤ ਕਰਦਾ ਹੈ। ਵੈਸੇ ਤਾਂ ਇਹਦੇ ਭਾਵ ਅਰਥ ਹੋਰ ਵੀ ਬਣ ਜਾਂਦੇ ਨੇ। ਪੜ੍ਹ ਪੜ੍ਹ ਉਹ ਪਾੜ ਪਾੜ ਕਰਦੇ ਨੇ, ਕਹਿੰਦੇ ਨੇ ਪਾੜ ਦਿੰਦੇ ਨੇ ਪੰਜਾਂ ਕੋਸ਼ਾਂ ਨੂੰ, ਪਾੜ ਦਿੰਦੇ ਨੇ ਅਵਿਦਿਆ ਨੂੰ। ਇਸ ਪ੍ਰਕਾਰ ਕਹਿੰਦੇ ਪਾੜ ਦਿੰਦੇ ਨੇ ਹਰੇਕ ਅਗਿਆਨ ਨੂੰ, ਪਾੜ ਪਾੜ ਕੇ ਮਾਣ ਆਦਰ ਸਤਿਕਾਰ ਪ੍ਰਾਪਤ ਕਰ ਲੈਂਦੇ ਨੇ। ਸੁਣਿਆ ਲਾਗੈ ਸਹਿਜ ਧਿਆਨ, ਜੇ ਸੁਣੀਏ ਨਾ ਧਿਆਨ ਦੇ ਨਾਲ ਵਾਹਿਗੁਰੂ ਵਾਹਿਗੁਰੂ gurbani ਨੂੰ, ਤਾਂ ਸੁਤੇ ਸਿੱਧੀ ਧਿਆਨ ਲੱਗ ਜਾਂਦਾ ਪਰਮਾਤਮਾ ਦੇ ਵਿੱਚ। ਸਤਿਗੁਰੂ ਤਾਂ ਇਹੀ ਕਹਿੰਦੇ ਨੇ ਕਿ ਆਪਾਂ ਕਹਿੰਦੇ ਮੇਰਾ ਮਨ ਨਹੀਂ ਟਿਕਦਾ, ਮੈਂ ਕਿੱਥੇ ਧਿਆਨ ਲਾਵਾਂ। ਮਹਾਰਾਜ ਕਹਿੰਦੇ ਸੁਣਿਆ ਲਾਗੈ ਸਹਿਜ ਧਿਆਨ, ਸਹਿਜ ਸਰੂਪ ਵਿੱਚ ਸੁਤੇ ਹੀ ਧਿਆਨ ਲੱਗ ਜਾਂਦਾ, ਕਿਸੇ ਫੋਟੋ ਦੀ ਲੋੜ ਨਹੀਂ ਪੈਂਦੀ। ਵਾਹਿਗੁਰੂ ਵਾਹਿਗੁਰੂ ਕੰਨਾਂ ਨਾਲ ਸੁਣੀ ਜਾਓ, ਸੁਣੀ ਜਾਓ, ਸੁਣੀ ਜਾਓ। ਜਦੋਂ ਕਾਫੀ ਦੇਰ ਤੱਕ ਕਰਦੇ ਰਹੇ ਫਿਰ ਅੰਦਰੋਂ ਸੁਣੀ ਜਾਓ, ਫਿਰ ਮੂੰਹ ਬੰਦ ਕਰ ਲਓ, ਫਿਰ ਅੰਦਰੋਂ ਬੋਲਣ ਲੱਗ ਜਾਂਦਾ। ਬਸ ਅੰਦਰੋਂ ਜਦੋਂ ਬੋਲਣਾ ਸ਼ੁਰੂ ਹੋ ਗਿਆ, ਉਦੋਂ ਹੌਲੀ ਹੌਲੀ ਆਪਣੇ ਆਪ ਹੀ ਨਿਰਗੁਣ ਸਰੂਪ ਵਿੱਚ ਧਿਆਨ ਲੱਗ ਜਾਂਦਾ। ਧਿਆਨ ਲੱਗ ਗਿਆ, ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਨੂੰ ਹਮੇਸ਼ਾ ਹੀ ਫਿਰ ਖੇੜਾ ਬਣਿਆ ਰਹਿੰਦਾ, ਖੁਸ਼ੀਆਂ ਬਣ ਜਾਂਦੀਆਂ। ਸੁਣਿਆ ਦੁੱਖ ਪਾਪ ਕਾ ਨਾਸ, ਨਾਮ ਦੇ ਸ਼ਰਵਣ ਕਰਨੇ ਕਰਕੇ ਦੁੱਖਾਂ ਤੇ ਪਾਪਾਂ ਦਾ ਨਾਸ ਆਪਣੇ ਆਪ ਹੀ ਹੋ ਜਾਂਦਾ ਹੈ। ਨਾਮ ਦੁੱਖਾਂ ਤੇ ਪਾਪਾਂ ਨੂੰ ਨਾਸ ਕਰਦਾ ਹੌਲੀ ਹੌਲੀ। ਰਸਨਾ ਗੁਣ ਗੋਪਾਲ ਨਿਤ ਗਾਇਨ ਸਾਂਤ ਸਹਿਜ ਰਹਸ ਮਨ ਉਪਜਿਓ।
ਸਗਲੇ ਦੁੱਖ ਪਲਾਇਨ। ਸਾਰੇ ਦੁੱਖਾਂ ਦੀ ਨਿਵਰਤੀ ਨਾਮ ਦੇ ਸ਼ਰਵਣ ਕਰਕੇ ਹੁੰਦੀ ਹੈ। ਹੁਣ ਵੀ ਆਪਾਂ ਜੇ ਕਿਵੇਂ ਨਾਮ ਨਹੀਂ ਸੁਣਿਆ, ਆ ਹੁਣ ਜਿਹੜਾ ਘੰਟਾ katha ਸੁਣੀ ਹੈ ਇਹ ਤਾਂ ਸੁਣਿਆ ਹੀ ਹੈ ਨਾ, ਇਹ ਵੀ ਤਾਂ ਨਾਮ ਦੀ ਮਹਿਮਾ ਨੂੰ ਹੀ ਸੁਣਿਆ। ਇਹਦੇ ਨਾਲ ਹੀ ਦੁੱਖਾਂ ਪਾਪਾਂ ਦਾ ਨਾਸ ਹੋ ਜਾਣਾ, ਇਹਦੇ ਨਾਲ ਹੀ ਆਪਾਂ ਨੂੰ ਖੇੜਾ ਮਿਲ ਜਾਂਦਾ। ਜੇ ਇੱਕ ਦੋ ਦਿਨ ਨਾ katha ਚਾਹੋ ਫਿਰ ਦੇਖ ਲਓ ਹਾਲਤ ਕੀ ਹੁੰਦੀ, ਫਿਰ ਆਪਾਂ ਕਹਿੰਦੇ ਮੇਰਾ ਮਨ ਹੀ ਨਹੀਂ ਲੱਗਿਆ। ਕਿਉਂ? ਭਗਤਾਂ ਨੇ ਤਾਂ ਹਮੇਸ਼ਾ kirtan ਸੁਣਿਆ, katha ਸੁਣੀ, ਪਾਠ ਸੁਣਿਆ, gurbani ਸੁਣੀ, ਪਰ ਫੇਰ ਸੁਣਿਆ ਦੁੱਖ ਪਾਪ ਕਾ ਨਾਸ। ਜੋ ਮਰਜ਼ੀ ਸੁਣ ਲਓ, ਦੁੱਖਾਂ ਤੇ ਪਾਪਾਂ ਦਾ ਨਾਸ ਤਾਂ ਹੋਣਾ ਹੀ ਹੋਣਾ ਹੈ। ਇਹਨਾਂ ਵਿੱਚੋਂ ਸਭ ਕੁਝ ਸੁਣੋ ਹਮੇਸ਼ਾ। ਹੁਣ katha ਸੁਣੀ ਹੈ, ਹੁਣ ਨਾਮ ਨੂੰ ਸ਼ਰਵਣ ਕਰਦੇ ਆ। ਵਾਹਿਗੁਰੂ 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 ਵਾਹਿਗੁਰੂ। ਸੋ ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, ਸੁਣਿਆ ਲਾਗੈ ਸਹਿਜ ਧਿਆਨ। ਇਹਦੇ ਵਿੱਚ ਇੱਕ ਪ੍ਰਮਾਣ ਸੀ, ਫਿਰ ਟਾਈਮ ਹੋ ਜਾਂਦਾ ਕਈ ਵਾਰੀ, ਫਿਰ ਪ੍ਰਮਾਣ ਰਹਿ ਜਾਂਦਾ। ਇਹ ਅਖੀਰਲੀ ਪੰਕਤੀ ਸੀ ਇਸ ਪੌੜੀ ਦੀ। ਸੁਣਨ ਦੇ ਨਾਲ ਸਹਿਜੇ ਧਿਆਨ ਦਾ ਜੁੜਨਾ ਹੈ ਜਿਹੜਾ, ਜਦ ਭਾਈ ਗੋਂਦੇ ਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ ਅੰਮ੍ਰਿਤ ਵੇਲੇ ਬੈਠ ਕੇ, ਪੜ੍ਹਦਿਆਂ ਪੜ੍ਹਦਿਆਂ ਬਾਣੀ ਦੀ ਵਿਚਾਰ ਕਰਦਿਆਂ ਉਹਦਾ ਧਿਆਨ ਸੱਤਵੇਂ ਪਾਤਸ਼ਾਹ ਦੇ ਚਰਨਾਂ 'ਚ ਆ ਜੁੜਿਆ। ਮਹਾਰਾਜ ਦੇ ਚਰਨ ਇੰਨੇ ਪਿਆਰੇ ਮਿੱਠੇ ਲੱਗੇ, ਬਾਣੀ ਪੜ੍ਹਦਿਆਂ ਚਰਨ ਪਕੜ ਲਏ ਉਸਨੇ, ਮੱਥਾ ਲਾ ਲਿਆ, ਚਰਨਾਂ ਨੂੰ ਧਿਆਨ ਨਾਲ ਹੱਥਾਂ ਵਿੱਚ ਪਕੜ ਲਏ। ਜਦੋਂ ਪਕੜ ਲਏ ਚਰਨ, ਉਧਰ ਮਹਾਰਾਜ ਸੱਚੇ ਪਾਤਸ਼ਾਹ ਵੀ ਨਹੀਂ ਹਿੱਲ ਰਹੇ। ਪ੍ਰਸ਼ਾਦੇ ਦਾ ਸਮਾਂ ਵੀ ਹੋ ਗਿਆ। ਲਾਂਗਰੀ ਕਹੇ ਪ੍ਰਸ਼ਾਦਾ ਛਕੋ, ਮਹਾਰਾਜ ਬੋਲਣ ਨਾਲ ਦੇ ਨੇ ਹਟਾਇਆ, ਬਈ ਨਹੀਂ ਅੱਜ ਕੋਈ ਗੱਲ ਹੈ। ਸੋ ਜਦੋਂ ਸ਼ਾਮ ਨੂੰ 4 ਵਜੇ ਦਾ ਸਮਾਂ ਹੋ ਗਿਆ, ਮਹਾਰਾਜ ਉਦੋਂ ਨੇਤਰ ਪ੍ਰਕਾਸ਼ ਕੀਤੇ, ਲਿਆਓ ਬਈ ਪ੍ਰਸ਼ਾਦਾ ਲਿਆਓ। ਮਹਾਰਾਜ ਅੱਜ ਕੀ ਕਾਰਨ ਹੈ? ਕਹਿੰਦੇ ਭਾਈ ਗੋਂਦੇ ਨੇ ਧਿਆਨ ਦੇ ਨਾਲ ਸਾਡੇ ਚਰਨ ਪਕੜ ਲਏ ਸੀ।
ਧਿਆਨ ਵਿੱਚ ਸ਼ਕਤੀ ਹੈ ਬਹੁਤ ਜ਼ਿਆਦਾ। ਧਿਆਨ ਨਾਲ ਬੰਦਾ ਮੋੜ ਲਿਆਈਦਾ, ਜਾਂਦਾ ਹੋਇਆ ਬੰਦਾ ਵਾਪਸ ਮੋੜ ਲਿਆਈਦਾ। ਤੁਸੀਂ ਆਪਣੇ ਧਿਆਨ ਦੀ ਪਰਪੱਕਤਾ ਨਹੀਂ ਕਰਦੇ। ਧਿਆਨ ਦੀ ਪਰਪੱਕਤਾ ਇੰਨੀ ਜ਼ਿਆਦਾ ਹੁੰਦੀ ਹੈ, ਜੇ ਲਾਗੇ ਬੈਠੇ ਬਾਰੇ ਸੋਚੀਏ ਵੀ ਉੱਠ ਕੇ ਚਲਿਆ ਜਾਵੇ, ਉਹ ਉਸੇ ਟਾਈਮ ਹੀ ਉੱਠ ਕੇ ਚਲਿਆ ਜਾ, ਚੰਗਾ ਜੀ ਮੈਂ ਫਿਰ ਚੱਲਦਾ। ਸੋਚਣ ਦੀ ਲੋੜ ਹੁੰਦੀ ਬਸ, ਫਲਾਨਾ ਬੰਦਾ ਮੈਨੂੰ ਮਿਲੇ, ਉਹ ਤੁਹਾਨੂੰ ਘੰਟੇ ਬਾਅਦ ਆ ਕੇ ਮਿਲ ਪਵੇਗਾ। ਧਿਆਨ ਦੀ ਸ਼ਕਤੀ ਇੰਨੀ ਜ਼ਿਆਦਾ ਹੈ, ਜੋ ਸੋਚੋਗੇ ਉਹੀ ਧਿਆਨ ਨੇ ਕਰ ਦੇਣਾ। ਧਿਆਨ ਧੁਨ ਮਹਿ ਧਿਆਨ, ਧਿਆਨ ਮਹਿ ਜਾਣਿਆ। ਜਦੋਂ ਆਪਾਂ ਕਿਸੇ ਬੰਦੇ ਦਾ ਜ਼ਿਆਦਾ ਹੀ ਧਿਆਨ ਕਰਦੇ ਹਾਂ, ਸ਼ਾਮ ਨੂੰ ਜਦੋਂ ਮਿਲਦਾ ਆਪਾਂ ਕਹਿੰਦੇ ਮੈਂ ਸਵੇਰੇ ਤੈਨੂੰ ਯਾਦ ਕਰਦਾ ਸੀ, ਧਿਆਨ ਕੀਤਾ ਤੇਰਾ ਮੈਂ। ਉਹ ਕਹਿੰਦੇ ਹਾਂ ਯਾਦ ਤਾਂ ਮੈਨੂੰ ਤੂੰ ਵੀ ਆਉਂਦਾ, ਪਤਾ ਮੈਨੂੰ ਵੀ ਲੱਗ ਗਿਆ ਸੀ ਕਿ ਮੈਨੂੰ ਯਾਦ ਕਰਦਾ। ਤੇ ਇਸ ਕਰਕੇ ਜਿਹੜਾ ਇਹ ਧਿਆਨ ਹੈ, ਜਦੋਂ ਇਹੀ ਧਿਆਨ ਘੁੰਮ ਕੇ ਪਰਮੇਸ਼ਰ ਵੱਲ ਚਲਿਆ ਜਾਂਦਾ ਹੈ, ਆਮ ਬੰਦੇ ਨੂੰ ਆਪਾਂ ਯਾਦ ਕਰਦੇ ਧਿਆਨ ਲਾ ਕੇ ਉਹ ਬੰਦਾ ਆ ਜਾਂਦਾ। ਇਹੀ ਧਿਆਨ ਜਦੋਂ ਪਰਮੇਸ਼ਰ ਵਿੱਚ ਚਲਿਆ ਜਾਂਦਾ ਤਾਂ ਪਰਮੇਸ਼ਰ ਵੀ ਆ ਜਾਂਦੇ ਨੇ। ਪਰਮੇਸ਼ਰ ਕਹਿੰਦੇ ਮੈਨੂੰ ਯਾਦ ਕਰੀ ਜਾਂਦਾ, ਯਾਦ ਕਰੀ ਜਾਂਦਾ। ਇਸ ਤਰ੍ਹਾਂ ਸਤਿਗੁਰੂ ਕਹਿੰਦੇ ਨਾਮ ਦੇ ਸਰਵਣ ਕਰਨੇ ਕਰਕੇ ਸਹਿਜੇ ਹੀ ਧਿਆਨ ਲੱਗਦਾ ਹੈ। ਸੁਤੇ ਸਿੱਧੀ ਸਰਵਣ ਕਰਨ ਨਾਲ ਹੀ ਧਿਆਨ ਲੱਗ ਜਾਂਦਾ। ਜਿਵੇਂ katha ਵਿੱਚ ਆਪਣਾ ਮਨ ਕਿਤੇ ਨਹੀਂ ਜਾਂਦਾ, ਕਿਉਂਕਿ katha ਨੂੰ ਆਪਾਂ ਸਰਵਣ ਕਰਦੇ ਹਾਂ, ਸੁਣਦੇ ਹਾਂ, kirtan ਨੂੰ ਸੁਣਦੇ ਹਾਂ, ਪਰ ਜਦੋਂ ਆਪਣਾ ਨਿਤਨੇਮ ਕਰਦੇ ਹਾਂ ਉਦੋਂ ਉਹਨੂੰ ਸੁਣਦੇ ਨਹੀਂ। ਬਸ ਇਹੀ ਕਮੀ ਆ ਆਪਣੇ ਵਿੱਚ, ਇਹ ਦੂਰ ਕਰ ਲਓ ਕਿ ਆਪਣੇ ਨਿਤਨੇਮ ਨੂੰ ਥੋੜਾ ਥੋੜਾ ਬੋਲ ਕੇ, ਜੇ ਸਪਸ਼ਟ ਅੱਖਰ ਬੋਲੇ ਜਾਣ ਉਹਦੇ ਵਿੱਚ ਜ਼ਿਆਦਾ ਫਾਇਦਾ। ਜਿਹੜਾ ਸਪੀਡ ਤੇ ਪਾਠ ਕਰਨਾ ਹੈ ਉਹ 'ਚ ਕਿਉਂਕਿ ਅੱਖਰ ਦੀ ਬਣਾਵਟ ਨਹੀਂ ਸਾਹਮਣੇ ਆਉਂਦੀ, ਜਦ ਤੱਕ ਅੱਖਰ ਦੀ ਬਣਾਵਟ ਸਾਹਮਣੇ ਨਹੀਂ ਆਉਂਦੀ ਉਦੋਂ ਤੱਕ ਮਨ ਦੀ ਇਕਾਗਰਤਾ ਨਹੀਂ ਹੁੰਦੀ। ਇਸ ਕਰਕੇ ਜਿੰਨੀ ਵੀ ਬਾਣੀ ਬੋਲਣੀ ਹੈ ਬੋਲ ਕੇ ਜ਼ਿਆਦਾ ਆਨੰਦ ਆਉਂਦਾ ਹੈ। ਉਹ ਫਿਰ ਗਾਂਹ ਦੀਆਂ ਸਟੇਜਾਂ ਨੇ ਜਿਹੜੀਆਂ ਤੁਸੀਂ ਪਹਿਲਾਂ ਹੀ ਪੁੱਛਣ ਲੱਗ ਜਾਂਦੇ ਵੀ ਫਿਰ ਇਸ ਤਰ੍ਹਾਂ ਇਸ ਤਰ੍ਹਾਂ। ਹਾਲੇ ਤੇ ਸਿਰਫ ਪਹਿਲੀ ਕਲਾਸ ਸੁਣ ਕੇ ਬਾਣੀ ਪੜ੍ਹਨ, ਸੁਣਨ ਵਿੱਚ ਜ਼ਿਆਦਾ ਆਨੰਦ ਹੈ। ਬਸ ਇਹੀ ਵੱਡੀ ਚੀਜ਼ ਹੈ ਕਿ gurbani ਨੂੰ ਸੁਣੀ ਜਾਓ, ਸੁਣੀ ਜਾਓ। ਸੁਣਿਆ ਸਰਾ ਗੁਣਾ ਕੇ ਗਾਹ, ਸੁਣਿਆ ਸੁਣਨ ਦੇ ਨਾਲ ਹੀ ਪਤਾ ਲੱਗਦਾ ਹੈ ਇਹ ਸਰਾ ਦਾ ਭਾਵ ਹੈ ਤੀਰ ਹੈ।
ਇਹ ਗੁਣਾ ਚਿੱਲਾ ਹੈ, ਤੀਰ ਕਮਾਨ, ਤੀਰ ਕਮਾਨ ਦੇ ਵਿੱਚ ਚਿੱਲਾ, ਜਿੱਥੇ ਤੀਰ ਚੜਾਉਣਾ। ਗਾਹ ਦਾ ਅਰਥ ਹੈ ਮੁੱਠਾ, ਜਿਹਨੂੰ ਪਕੜ ਕੇ ਤੀਰ ਚਲਾਉਣਾ। ਇਹ ਸੁਣ ਕੇ ਹੀ ਪਤਾ ਲੱਗਦਾ ਸ਼ਸਤਰ ਧਾਰੀਆਂ ਨੂੰ। ਕਿਸੇ ਵੀ ਚੀਜ਼ ਨੂੰ ਜਦ ਤੱਕ ਆਪਾਂ ਕਿਸੇ ਨੂੰ ਦੱਸਦੇ ਨਹੀਂ, ਉਹ ਸੁਣਦਾ ਨਹੀਂ, ਉਦੋਂ ਤੱਕ ਉਹਨੂੰ ਪਤਾ ਨਹੀਂ ਲੱਗਦਾ ਕਿ ਇਹ ਕੀ ਹੈ। ਸਰਵਣ ਸਾਰਿਆਂ ਨਾਲੋਂ ਵੱਡੀ ਚੀਜ਼ ਹੈ। ਹੁਣ ਜਿਹੜੇ ਨੇ ਤੀਰ ਅੰਦਾਜ਼ੀ ਕਰਨ ਵਾਲੇ, ਤੀਰ ਚਲਾਉਣ ਵਾਲੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ, ਇਹ ਸਾਰਾ ਕੁਝ ਸਰਵਣ ਦੇ ਨਾਲ ਹੀ ਹੁੰਦਾ। ਨਾਮ ਸਰਵਣ ਕਰਕੇ ਹੀ ਬੰਦੇ ਦੇ ਅੰਦਰ ਵਿੱਦਿਆ ਆਉਂਦੀ ਹੈ। ਸ਼ਸਤਰ ਵਿੱਦਿਆ, ਸ਼ਾਸਤਰ ਵਿੱਦਿਆ, ਜੋਤਿਸ਼ ਵਿੱਦਿਆ, ਸੰਗੀਤ ਵਿੱਦਿਆ, ਤੈਰਾਕੀ ਦੀ ਵਿੱਦਿਆ, 14 ਵਿੱਦਿਆ ਸੰਸਾਰ ਦੀਆਂ ਨਾਮ ਦੇ ਅਧੀਨ ਹਨ। ਜਿਹੜਾ ਬੰਦਾ ਨਾਮ ਜਪਣ ਲੱਗ ਜਾਂਦਾ, ਉਹਨੂੰ ਇਹ ਵਿੱਦਿਆ ਪ੍ਰਾਪਤ ਹੋ ਜਾਂਦੀ। ਹੁਣ ਆਪਾਂ ਨੇ ਚਲਾਉਣਾ ਨਾਮ ਦਾ ਤੀਰ। ਹੁਣ ਅਣੀਆਲੇ ਅਣੀਆਂ ਰਾਮ ਰਾਜੇ ਅਣੀ ਵਾਲਾ ਤੀਰ ਚਲਾਉਣਾ। ਸੋ ਸਤਿਗੁਰੂ ਮਹਾਰਾਜ ਕਹਿੰਦੇ ਨਾਮ ਦੇ ਸ਼ਰਵਣ ਕਰਨ ਦੇ ਨਾਲ ਇਨਸਾਨ ਨੂੰ ਸਾਰਿਆਂ ਨਾਲੋਂ ਵੱਡਾ ਤੀਰ ਪ੍ਰਾਪਤ ਹੁੰਦਾ। ਸੋ ਇਹਦੇ ਵਿੱਚ ਜਿਹੜੀ ਆਤਮ ਵਿਸ਼ੈਣੀ ਬੁੱਧੀ ਆਪਣੀ, ਇਹ ਕਮਾਨ ਬਣ ਜਾਂਦੀ ਹੈ। ਸੋ ਇਸੇ ਪ੍ਰਕਾਰ ਨਿਸ਼ਚੇ ਦਾ ਮੁੱਠਾ, ਸ਼ਬਦ ਵਿੱਚ ਜਿਹੜੀ ਸੁਰਤੀ ਲਾਉਣੀ ਹੈ, ਤੀਰ ਬਣ ਜਾਂਦਾ। ਇਹਨੇ ਲਕਸ਼ ਤੇ ਪਹੁੰਚਣਾ ਆਪਣੇ ਤੇ, ਨਿਸ਼ਾਨੇ ਤੇ। ਗਾਹ, ਗਾਹ ਦਾ ਅਰਥ ਹੈ ਨਿਸ਼ਾਨਾ, ਲਕਸ਼। ਜਦੋਂ ਆਪਣੇ ਕੋਲ ਆਤਮ ਵਿਸ਼ੈਣੀ ਬੁੱਧੀ ਰੂਪੀ ਕਮਾਨ ਆ ਜਾਂਦੀ ਹੈ, ਤਾਂ ਉਦੋਂ ਆਪਣੇ ਕੋਲੇ ਜਿਹੜਾ ਤੀਰ ਹੈ, ਜਿਹੜੀ ਸੁਰਤੀ ਦਾ ਬਿਰਤੀ ਦਾ ਲੱਗਣਾ ਪਰਮਾਤਮਾ ਵੱਲ ਨੂੰ ਤੀਰ ਵਾਂਗੂ ਸਿੱਧੀ ਹੋ ਕੇ ਜਦੋਂ ਉਧਰ ਨੂੰ ਆਪਣੀ ਬਿਰਤੀ ਲੱਗ ਜਾਂਦੀ ਹੈ ਤੇ ਨਿਸ਼ਚੇ ਦਾ ਮੁੱਠਾ ਆਪਣੇ ਕੋਲ ਹੁੰਦਾ ਹੈ, ਤਾਂ ਗਾਹ ਲਕਸ਼ ਦੇ ਉੱਤੇ ਸਾਹਮਣੇ ਜਾ ਕੇ ਨਿਸ਼ਾਨੇ ਤੇ ਤੀਰ ਵੱਜਦਾ, ਸ਼ਬਦ ਅਤੇ ਸੁਰਤ ਦਾ ਮਿਲਾਪ ਹੋ ਜਾਂਦਾ। ਸਤਿਗੁਰੂ ਮਹਾਰਾਜ ਸਮਝਾਉਂਦੇ ਨੇ ਕਿ ਸ਼ਰਵਣ ਕਰਨ ਦੇ ਇੰਨੇ ਲਾਭ ਨੇ, ਮਹਿਮਾ ਹੈ। ਗੁਣਾ, ਗੁਣਾ ਦਾ ਅਰਥ ਹੈ ਗੁਣ, ਜਿਹੜੇ ਗੁਣ ਨੇ ਸਤ, ਸੰਤੋਖ, ਦਇਆ, ਧਰਮ, ਵਿਚਾਰ। ਗਾਹ ਦਾ ਅਰਥ ਹੈ ਅਸਥਾਨ, ਸਰਾ ਦਾ ਅਰਥ ਹੈ ਸਰੋਵਰ।
ਜਿਹੜੇ ਨਾਮ ਨੂੰ ਸ਼ਰਵਣ ਕਰਦੇ ਨੇ ਉਹ ਸ਼ੁਭ ਗੁਣਾਂ ਦੇ ਸਰੋਵਰ ਹੀ ਬਣ ਜਾਂਦੇ ਨੇ। ਪਹਿਲੇ ਨੰਬਰ ਤੇ ਸਤਿਗੁਰੂ, ਦੂਜੇ ਨੰਬਰ ਤੇ ਬ੍ਰਹਮ giani, ਤੀਸਰੇ ਉੱਤੇ ਸਤ ਸੰਗਤ। ਨਾਮ ਦੇ ਸ਼ਰਵਣ ਕਰਨੇ ਕਰਕੇ ਸ਼ੁਭ ਗੁਣਾਂ ਦੇ ਸਰੋਵਰ ਬਣ ਜਾਈਦਾ ਅਥਵਾ ਅਸਥਾਨ ਬਣ ਜਾਈਦਾ। ਸਤ ਸੰਤੋਖ ਦਇਆ ਧਰਮ ਵਿਚਾਰ ਸਤ ਸੰਗਤ ਵਿੱਚੋਂ ਮਿਲ ਜਾਂਦਾ। ਸਤਿਗੁਰੂ ਜੀ ਦੇ ਪਾਸ ਹੈ, ਬ੍ਰਹਮ giani ਦੇ ਪਾਸ ਹੈ। ਇਉਂ ਸਰਾ ਗੁਣਾ ਕੇ ਗਾਹ, ਉਹ ਜਿਹੜਾ ਬੰਦਾ ਗੁਣਾਂ ਦਾ ਹੀ ਗਾਹ ਬਣ ਜਾਂਦਾ, ਗੁਣਾਂ ਦਾ ਸਥਾਨ ਬਣ ਜਾਂਦਾ। ਹੁਣ ਗੱਲ ਆ ਗਈ ਔਗਣਾਂ ਦੀ। ਔਗਣ ਵੀ ਇਸੇ ਪੰਕਤੀ ਨੇ ਦਬਾ ਲੈਣੇ ਨੇ। ਇਹ ਗੁਰੂ ਨਾਨਕ ਦੀਆਂ ਪੰਕਤੀਆਂ ਪਾਤਸ਼ਾਹ ਦੀਆਂ, ਇਹਦੇ ਵਿੱਚ ਬੜਾ ਕੁਛ ਹੈ, ਨਾਲੇ ਬਿਲਕੁਲ ਸਹੀ, ਕੋਈ ਗੱਲ ਇੱਧਰਲੀ ਉੱਧਰਲੀ ਨਹੀਂ ਹੁੰਦੀ। ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਜਿਹੜੇ ਗੁਣਾ ਹੁੰਦੇ ਨੇ, ਕਿਉਂਕਿ ਜਿਹੜਾ ਬਹੁਤਾ ਗਿਆਨ ਹੁੰਦਾ ਹੈ, ਬਹੁਤ ਪੜ੍ਹਾਈ ਕੀਤੀ ਹੁੰਦੀ ਜਿਨ੍ਹਾਂ ਨੇ ਇਸ ਪਾਸੇ ਦੀ ਵਿਦਵਾਨੀ, ਉਹਨਾਂ ਨੂੰ ਪਤਾ ਹੁੰਦਾ ਕਿ ਗੁਣਾਂ ਦਾ ਮਤਲਬ ਕੀ ਹੈ। ਗੁਣਾਂ ਦਾ ਮਤਲਬ ਇਸ ਤੋਂ ਉਲਟ ਵੀ ਹੈ। ਇਹਨਾਂ ਨੂੰ ਵੀ ਗੁਣ ਕਹਿੰਦੇ ਨੇ। ਇਹ ਜਿਹੜੇ ਸ਼ਬਦ ਸਪਰਸ਼ ਰਸ ਰੂਪ ਗੰਧ ਨੇ, ਇਹ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ, ਇਹਨਾਂ ਨੂੰ ਗਾਹ ਦਾ ਅਰਥ ਹੈ ਦਬਾਉਣਾ। ਉਹ ਇਹਨਾਂ ਨੂੰ ਔਗਣਾਂ ਨੂੰ ਸਤਿਗੁਰੂ ਦੀ ਕਿਰਪਾ ਨਾਲ ਨਾਮ ਸ਼ਰਵਣ ਕਰਕੇ ਔਗਣਾਂ ਨੂੰ ਤਾਂ ਦਬਾ ਲੈਂਦੇ ਨੇ ਆਪਣੇ ਵਿੱਚ, ਤੇ ਗੁਣਾਂ ਨੂੰ ਪ੍ਰਗਟ ਕਰ ਲੈਂਦੇ ਨੇ। ਹਿਰਦੇ ਦੇ ਅੰਦਰੋਂ ਹੀ ਗੁਣਾਂ ਦੇ ਸਥਾਨ ਬਣ ਜਾਂਦੇ ਨੇ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਕਹਿੰਦੇ ਨੇ ਜੇ ਨਾਮ ਸ਼ਰਵਣ ਕਰੋਗੇ ਤਾਂ ਨਾਮ ਸ਼ਰਵਣ ਕਰਨ ਦੇ ਵਿੱਚ ਹੀ